ਹੈਲੋ, ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ। ਅੱਜ ਮੈਂ ਪਹੁੰਚਿਆ ਹੋਇਆ ਸਰਹੰਦ ਸ਼ਹਿਰ ਆ ਅਤੇ ਇਸ ਜਗ੍ਹਾ 'ਤੇ, ਜਿਹੜੀ ਜਗ੍ਹਾ 'ਤੇ ਲੋਕੇਸ਼ਨ 'ਤੇ ਪਹੁੰਚਿਆ ਤੇ ਜਗ੍ਹਾ 'ਤੇ, ਇਸ ਜਗ੍ਹਾ 'ਤੇ ਨਾ ਪੁਰਾਣਾ ਇੱਕ ਜਿਸ ਤਰ੍ਹਾਂ ਕਿ ਇੱਕ ਪੁਰਾਣਾ ਜਿਵੇਂ ਤਾਜ਼ ਮਹਿਲ ਟਾਈਪ ਬਣਿਆ ਹੋਇਆ ਪੁਰਾਣੇ ਮੁਗਲਾਂ ਦੇ ਸਮੇਂ ਦਾ, ਲਗਭਗ ਅੱਜ ਤੋਂ ਪੰਜ ਸੌ ਸਾਲ ਪੁਰਾਣਾ, ਪੰਜ ਛੇ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ, ਜੋ ਕਿ ਆਪਾਂ ਕਹਿ ਸਕਦੇ ਹਾਂ ਸੋਲਾਂ ਸੌ ਦੇ ਸੰਨ ਦੇ ਕਰੀਬ ਦਾ, ਸੋਲਾਂ ਸੌ, ਸਾਢੇ ਪੰਦਰਾਂ ਸੌ, ਜਾਣੀ ਕਿ ਸੋਲਾਂ ਸੌ ਦੇ ਕਰੀਬ ਬਣਿਆ ਹੋਇਆ ਇਹ, ਅਤੇ ਚਾਰ ਪੰਜ ਸੌ ਸਾਲ ਹੋ ਚੁੱਕੇ ਨੇ। ਆਪਾਂ ਵੀਡੀਓ ਵਿੱਚ ਤੁਸੀਂ ਬੈਕ ਸਾਈਡ ਦੇਖ ਰਹੇ ਹੋ ਅਤੇ ਆਪਾਂ ਅੰਦਰ ਪਹੁੰਚ ਕੇ ਵੀ ਦਿਖਾਵਾਂਗੇ ਤੁਹਾਨੂੰ, ਇਸ ਬਾਰੇ ਜਾਣਕਾਰੀ ਦੇਵਾਂਗੇ। ਜਿਹੜਾ ਇਹ ਬਣਿਆ ਹੋਇਆ ਨਾ ਤਾਜ ਮਹਿਲ ਟਾਈਪ ਬਣਿਆ ਹੋਇਆ, ਜੋ ਕਿ ਇਹਨਾਂ ਇੱਕ ਆਪਾਂ ਹੋਰ ਵੀ ਦਿਖਾਵਾਂਗੇ, ਦੋ ਬਣੇ ਹੋਏ ਨੇ ਇਸ ਜਗ੍ਹਾ, ਵੀਡੀਓ ਵਿੱਚ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ ਦੋਸਤੋ, ਇਹ ਸਾਹਮਣੇ ਇਸ ਤੋਂ ਇਹ ਕਹਿੰਦੇ ਨੇ ਵੀ ਇਹ ਚੇਲੇ ਦਾ ਬਣਾਇਆ ਹੋਇਆ ਅਤੇ ਇਸ ਤਰਫ ਹੈਗਾ ਜੀ, ਇਹ ਕਹਿੰਦੇ ਇਹ ਗੁਰੂ ਦਾ ਬਣਾਇਆ ਹੋਇਆ ਏ, ਦੱਸੀ ਜਾਣਕਾਰੀ ਦੇ ਮੁਤਾਬਕ। ਬਾਕੀ ਆਪਾਂ ਅੰਦਰ ਪਹੁੰਚ ਕੇ ਦੇਖਦੇ ਹਾਂ। ਆਹ ਦੇਖੋ ਜੀ, ਇਹ ਵੀ ਦਿਖਾਵਾਂਗੇ ਆਪਾਂ, ਥੋੜ੍ਹਾ ਜ਼ੂਮ ਕਰਕੇ ਦਿਖਾ ਰਹੇ ਹਾਂ। ਹਾਂਜੀ ਦੋਸਤੋ, ਇਸ ਜਗ੍ਹਾ 'ਤੇ ਲੱਗਿਆ ਹੋਇਆ ਗੇਟ ਅਤੇ ਆਪਾਂ ਨਾ ਗੇਟ ਤਾਂ ਲੱਗਾ ਲੋਕ ਲੱਗਿਆ ਹੋਇਆ ਇਸ ਜਗ੍ਹਾ 'ਤੇ ਨਾ, ਖੇਤ ਵੀ ਨੇ ਆਲੇ ਦੁਆਲੇ ਜਿਨ੍ਹਾਂ ਦੇ ਖੇਤ ਨੇ, ਅਤੇ ਬਹੁਤ ਵਧੀਆ ਲੋਕੇਸ਼ਨ ਆ। ਬਾਕੀ ਇਹ ਅੱਜ ਤੁਹਾਨੂੰ ਬਹੁਤ ਹੀ ਪੁਰਾਣੀ ਚੀਜ਼, ਖਾਸ ਚੀਜ਼ ਦਿਖਾਉਂਦੇ ਹਾਂ ਆਪਣੇ ਚੈਨਲ 'ਤੇ। ਆਹ ਦੇਖੋ, ਤਾਜ ਮਹਿਲ ਟਾਈਪ ਬਣਿਆ ਹੋਇਆ ਇਹ ਇਹ ਮੁਗਲਾਂ ਦੇ ਸਮੇਂ ਦਾ ਬਣਿਆ ਹੋਇਆ, ਜੋ ਕਿ ਕਾਫੀ ਵੱਡਾ। ਹਾਂਜੀ ਦੋਸਤੋ, ਆਪਾਂ ਪਹੁੰਚ ਰਹੇ ਹਾਂ ਨਜ਼ਦੀਕ ਹੌਲੀ ਹੌਲੀ। ਦੇਖ ਸਕਦੇ ਹੋ ਲੁੱਕ ਇਸ ਦੀ, ਬਹੁਤ ਹੀ ਸੋਹਣੀ ਲੁੱਕ ਆ। ਜਿਹੜੇ ਭੈਣ ਭਰਾਵਾਂ ਨੇ ਕਦੇ ਦੇਖਿਆ ਨਹੀਂ, ਉਹ ਆਪਾਂ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦਿਖਾ ਦੱਸਾਂਗੇ ਤੁਹਾਨੂੰ। ਆਹ ਦੇਖੋ, ਕਾਫੀ ਵੱਡਾ ਏ। ਜਿਹੜੀ ਇਸ ਦੀ ਹਾਈਟ ਆ ਸੌ ਫੁੱਟ ਦੇ ਉੱਪਰ ਹੋਵੇਗੀ, ਹਾਈਟ ਇਸ ਦੀ ਕਾਫੀ ਆ। ਆਪਾਂ ਦਿਖਾਵਾਂਗੇ ਸਾਰਾ ਵੀਡੀਓ ਦੇ ਵਿੱਚ। ਹਾਂਜੀ, ਤੁਸੀਂ ਵੇਖ ਰਹੇ ਹੋ, ਆ ਦੇਖੋ, ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ ਵਿੱਚ, ਜੋ ਕਿ ਪੁਰਾਣੀ ਸਰਹੱਦੀ ਇੱਟਾਂ ਦਾ ਬਣਿਆ ਹੋਇਆ। ਹਾਂਜੀ, ਸਰਹੱਦੀ ਇੱਟਾਂ ਨੇ ਇਹ, ਆ ਦੇਖ ਸਕਦੇ ਹੋ, ਕਾਫੀ ਲੰਬਾਈ ਚੜਾਈ ਆ ਅਤੇ ਬਹੁਤ ਹੀ ਬਿਊਟੀਫੁਲ ਇਸ ਦਾ ਦ੍ਰਿਸ਼ ਆ, ਬਹੁਤ ਹੀ ਸੋਹਣਾ ਦ੍ਰਿਸ਼ ਆ ਅਤੇ ਕੋਈ ਇਸ ਦੇ ਵਿੱਚ ਸਰੀਆ ਨਹੀਂ ਹੈਗਾ। ਅਤੇ ਇਹ ਸੁਰੰਗ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਪੌੜੀਆਂ ਵੀ ਚੜ੍ਹਦੀਆਂ ਨੇ, ਉੱਪਰ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਸੁਰੰਗ ਇਸ ਦੀ।
ਹਾਂਜੀ, ਆਪਾਂ ਲਾਈਟ ਜਗਾ ਲਈ ਆਪਣੇ ਕੈਮਰੇ ਦੀ। ਆਹ ਦੇਖੋ ਜੀ, ਸੁਰੰਗ ਇਸ ਦੇ ਵਿੱਚ। ਹਾਂਜੀ, ਇਹ ਕਹਿੰਦੇ ਜਿਹੜੀ ਸੁਰੰਗ ਇਸ ਦੀ ਨੀਚੇ ਨੂੰ ਹੋ ਕੇ ਇੱਕ ਤਾਂ ਬਰਸ ਬਸੀ ਵੱਲ ਜਾਂਦੀ ਆ ਤੇ ਇੱਕ ਰੋਜ਼ਾ ਸ਼ਰੀਫ ਨੂੰ। ਕਾਫੀ ਵੱਡੇ ਰਸਤੇ ਨੇ ਵਿੱਚੋਂ। ਆਹ ਦੇਖੋ। ਹਾਂਜੀ, ਇਸ ਦੇ ਵਿੱਚ ਜਾਨਵਰ ਵੀ ਹੋ ਸਕਦੇ ਨੇ। ਆਹ ਦੇਖੋ, ਦਿਖਾ ਰਿਹਾ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੇ ਵਿੱਚ। ਹਾਂਜੀ, ਆਹ ਦੇਖਦੇ ਹਾਂ ਇੱਥੇ ਕੀ ਜਾਨਵਰ ਜਿਹਾ ਬੈਠਾ ਕੋਈ। ਹਾਂਜੀ, ਬਹੁਤ ਹੀ ਸੋਹਣਾ, ਤੁਸੀਂ ਵੇਖ ਸਕਦੇ ਹੋ ਉਹ ਸਮੇਂ ਦਾ ਬਣਿਆ ਹੋਇਆ ਕਿੰਨਾ ਮਜ਼ਬੂਤ ਅੱਜ ਵੀ। ਦੇਖੋ। ਹਾਂਜੀ, ਕਾਫੀ ਕਮਰੇ ਨੇ। ਹਾਂਜੀ, ਆਹ ਦੇਖੋ, ਤੇ ਬਹੁਤ ਅੱਜ ਵੀ ਦੇਖੋ ਜੀ ਮਜ਼ਬੂਤ ਆ ਕਾਫੀ ਇਹ, ਜਿਹੜਾ ਅੱਜ ਵੀ ਖੜਾ ਇਹ ਪੂਰਾ, ਜਿਵੇਂ ਕਿ ਪੰਜ ਛੇ ਸੌ ਸਾਲ ਪੁਰਾਣਾ ਇਹ। ਹਾਂਜੀ, ਆਹ ਦੇਖੋ ਦੋਸਤੋ, ਅੱਜ ਤੁਹਾਨੂੰ ਦਿਖਾ ਰਿਹਾ ਮੈਂ ਆਪਣੀ ਵੀਡੀਓ ਦੇ ਵਿੱਚ। ਇਹ ਕਹਿੰਦੇ ਸੁਰੰਗ ਰੋਜ਼ਾ ਸ਼ਰੀਫ ਜਾ ਕੇ ਨਿਕਲਦੀ ਹੈ, ਇਸ ਜਗ੍ਹਾ ਤੋਂ ਰੋਜ਼ਾ ਸ਼ਰੀਫ ਤੱਕ ਪਹੁੰਚਦੀ ਆ। ਤੇ ਇੱਕ ਆਹ ਸਿੱਧੀ ਸੁਰੰਗ ਜੋ ਕਿ ਬਸੀ ਨੂੰ ਜਾਂਦੀ ਸੀ ਕਿ ਕਿਸੇ ਸਮੇਂ ਦੇ ਵਿੱਚ, ਹੁਣ ਤੇ ਹੁਣ ਉਹ ਬੰਦ ਕਰ ਦਿੱਤੀ ਗਈ ਹੈ ਸਮੇਂ ਦੇ ਹਿਸਾਬ ਦੇ ਨਾਲ। ਕਾਫੀ ਹਨੇਰਾ ਇਸ ਜਗ੍ਹਾ ਤੇ, ਕੋਈ ਲਾਈਟ ਨਹੀਂ ਹੈਗੀ ਕੋਈ। ਤੇ ਆਹ ਦੇਖੋ ਸੁਰੰਗ ਆ ਕਾਫੀ ਵੱਡੀ। ਇਹ ਹੁਣ ਜਿਹੜਾ ਕਿ ਰਸਤਾ ਨਾ ਬੰਦ ਕਰ ਦਿੱਤਾ ਗਿਆ, ਪਹਿਲਾਂ ਇਸ ਜਗ੍ਹਾ ਤੋਂ ਨਾ ਸੁਰੰਗ ਲੰਘਦੀ ਸੀਗੀ ਇਸ ਦੇ ਨੀਚੇ ਨੂੰ। ਆਹ ਬਾਹਰ ਨੂੰ ਰਸਤਾ ਨਿਕਲਦਾ ਏ। ਪਹਿਲਾਂ ਇਸ ਜਗ੍ਹਾ ਤੋਂ ਨੀਚੇ ਨੂੰ ਸੁਰੰਗ ਲੰਘਦੀ ਹੁੰਦੀ ਸੀਗੀ। ਤੇ ਇਹ ਪੌੜੀਆਂ ਸੀੜੀਆਂ ਵੀ ਕਹਿ ਸਕਦੇ ਹੋ। ਆਪਾਂ ਉੱਪਰ ਪਹੁੰਚ ਕੇ ਦੇਖਦੇ ਹਾਂ ਪੌੜੀਆਂ ਦ- ਸੀੜੀਆਂ ਦੁਆਰਾ। ਹਾਂਜੀ, ਆਪਾਂ ਪਹੁੰਚ ਕੇ ਦਿਖਾਉਂਦੇ ਹਾਂ, ਉੱਪਰ ਪਹੁੰਚਦੇ ਹਾਂ ਬਾਕੀ ਵੀ ਕਿਸ ਤਰ੍ਹਾਂ ਦਾ ਦ੍ਰਿਸ਼ ਆ। ਇਹ ਪਹਿਲਾਂ ਦੀਆਂ ਉਸੇ ਤਰ੍ਹਾਂ ਦੀਆਂ ਪੌੜੀਆਂ ਬਣੀਆਂ ਹੋਈਆਂ ਪਹਿਲੇ ਦੇ ਪਹਿਲੇ ਸਮੇਂ ਦੇ ਵਿੱਚ, ਬਹੁਤ ਹੀ ਪੁਰਾਣੇ ਸਮੇਂ ਦੇ ਵਿੱਚ। ਆਹ ਦੇਖੋ, ਮੈਂ ਵੀ ਇਸ ਜਗ੍ਹਾ ਤੇ ਪਹਿਲੀ ਵਾਰ ਆਇਆ। ਦੋ ਤਰਫ ਨੂੰ ਪੌੜੀਆਂ ਚੜ੍ਹਦੀਆਂ ਨੇ, ਦੇਖ ਸਕਦੇ ਹੋ ਤੁਸੀਂ ਇਸ ਜਗ੍ਹਾ ਤੋਂ। ਆਹ ਦੇਖੋ ਜੀ, ਕਿੰਨਾ ਸੋਹਣਾ ਦ੍ਰਿਸ਼ ਹੈ ਇਸ ਦਾ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ।
ਕਿਆ ਗੱਲਬਾਤ ਆ! ਦੇਖੋ ਜੀ, ਕਿੰਨਾ ਵਧੀਆ ਉਸ ਸਮੇਂ ਦੇ ਜਿਹੜੇ ਆਰਜੀ ਟਰੈਕਟਰ ਟਰੈਕਟਰ ਸੀਗੇ, ਬਹੁਤ ਹੀ ਵਧੀਆ, ਬਾ ਕਮਾਲ ਕੀਤਾ ਹੋਇਆ ਉਹਨਾਂ ਨੇ ਕੰਮ। ਇਹ ਉਸ ਸਮੇਂ ਦੇ, ਉਹ ਪਹਿਲਾਂ ਦੇ ਸਮੇਂ ਦੇ ਇਹ ਫਰਸ਼ ਲੱਗੇ ਹੋਏ ਨੇ। ਤੇ ਇਸ ਜਗ੍ਹਾ ਤੇ ਨਾ ਮਸੀਤਾਂ ਵੀ ਨੇ। ਹਾਂਜੀ, ਬਹੁਤ ਹੀ ਮਜ਼ਬੂਤ ਕੰਧਾਂ ਨੇ, ਤੁਸੀਂ ਵੇਖ ਸਕਦੇ ਹੋ, ਚੌੜੀਆਂ ਕੰਧਾਂ ਨੇ ਕਾਫੀ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਘੱਟ ਤੋਂ ਘੱਟ ਇਹ ਜਿਹੜੀ ਦੀਵਾਰ ਆ, ਇਹ ਢਾਈ ਤਿੰਨ ਫੁੱਟ ਚੌੜੀ ਦੀਵਾਰ ਹੈ ਇਹ। ਤੁਸੀਂ ਵੇਖ ਸਕਦੇ ਹੋ ਕਾਫੀ ਮਜ਼ਬੂਤ ਆ, ਚੂਨਾ ਮਿੱਟੀ ਦੇ ਵਿੱਚ ਬਣੀਆਂ ਹੋਈਆਂ ਨੇ ਜੋ ਕਿ। ਆਹ ਦੇਖੋ ਜੀ, ਕਿੰਨਾ ਸੋਹਣੀ ਡੈਕੋਰੇਸ਼ਨ ਆ, ਬਹੁਤ ਹੀ ਸੋਹਣੀ ਡਿਜ਼ਾਈਨ ਆ, ਬਹੁਤ ਹੀ ਕਮਾਲ ਦੇ। ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਬਣੇ ਹੋਏ ਨੇ ਛੱਤ ਦੇ ਉੱਪਰ। ਬਹੁਤ ਸੋਹਣੀ ਲੁੱਕ ਆ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ, ਤੇ ਫਰਸ਼ ਵੀ ਪਹਿਲਾਂ ਦੇ ਸਮੇਂ ਦੇ ਹੋਣੇ ਇਹ। ਆਹ ਦੇਖੋ ਜੀ, ਇਹ ਪਹਿਲਾਂ ਦੇ ਸਮੇਂ ਦੇ ਫਰਸ਼ ਲੱਗੇ ਹੋਏ ਨੇ। ਤੇ ਇਹ ਆਲੇ ਜਿਹੜੇ ਕਿ ਇਹ ਜਿਹੜਾ ਕਿ ਪਹਿਲਾਂ ਆਲੇ ਰੱਖੇ ਜਾਂਦੇ ਸੀਗੇ, ਇਹਨਾਂ ਦੇ ਵਿੱਚ ਆਪਾਂ ਪਹਿਲਾਂ ਜਿਵੇਂ ਕਿ ਚਿਰਾਗ ਰੱਖਣ ਦੇ ਲਈ ਦੀਵੇ ਵਗੈਰਾ, ਜਿਵੇਂ ਆਪਾਂ ਪਹਿਲਾਂ ਭਾਸ਼ਾ ਦੇ ਵਿੱਚ ਕਹਿੰਦੇ ਸੀਗੇ, ਇਹਨਾਂ ਦੇ ਵਿੱਚ ਮਸਾਲ ਰੱਖੀ ਜਾਂਦੀ ਸੀ, ਜੋ ਕਿ ਮਸਾਲ ਜਗਾਈ ਜਾਂਦੀ ਸੀਗੀ ਤੇ ਚਾਨਣੇ ਦੇ ਲਈ। ਇਹ ਦੇਖੋ ਜੀ, ਬਹੁਤ ਹੀ ਸੋਹਣਾ। ਆਪਾਂ ਅੰਦਰ ਪਹੁੰਚਾਂਗੇ ਤੇ ਇਹ ਦਰਵਾਜ਼ੇ ਨੇ, ਟਾਕੀਆਂ ਤੇ ਜੋ ਕਿ ਹੁਣ ਵੇਖ ਸਕਦੇ ਹੋ, ਇਹ ਸਰਹੱਦੀ ਇੱਟਾਂ ਦੇ ਵਿੱਚ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਸੋਹਣਾ ਦ੍ਰਿਸ਼ ਹੈ ਇਸ ਦਾ ਦੇਖਣੇ ਵਾਲਾ। ਇਹ ਵੀ ਤੁਸੀਂ ਇਹ ਕਹਿ ਸਕਦੇ ਹੋ ਦੁਨੀਆ ਦਾ ਦੂਸਰਾ ਤਾਜ ਮਹਿਲ ਆ, ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ, ਇਹ ਵੀ ਦੁਨੀਆ ਦਾ ਇੱਕ ਦੂਸਰਾ ਤਾਜ ਮਹਿਲ ਹੀ ਹੋਇਆ। ਤੇ ਅਸੀਂ ਉੱਪਰ ਪਹੁੰਚ ਕੇ ਦੇਖਦੇ ਹਾਂ ਆਪਾਂ, ਇਸ ਜਗ੍ਹਾ ਤੇ ਕੁਛ ਇਤਿਹਾਸ ਵੀ ਲਿਖਿਆ ਹੋਇਆ, ਆਪਾਂ ਪੜ੍ਹ ਕੇ ਦੇਖਦੇ ਹਾਂ। ਇਹ ਸਮਾਰਕ ਪੰਜਾਬ ਸਰਕਾਰ ਦੇ ਪ੍ਰਾਚੀਨ ਤੇ ਇਤਿਹਾਸਕ ਸਮਾਰਕਾਂ ਤੇ ਪੁਰਾਤਨ ਸਥਾਨਾਂ ਤੇ ਅਵਸ਼ੇਸ਼ਾਂ ਨਾਲ ਸੰਬੰਧ ਸੰਬੰਧੀ ਸੰਨ ਅਠਾਰਾਂ ਸੌ ਚੌਂਹਠ ਦੇ ਐਕਟ ਅਨੁਸਾਰ ਸੁਰੱਖਿਅਤ ਹੈ। ਜੇ ਕੋਈ ਵਿਅਕਤੀ ਇਸ ਸਮਾਰਕ ਨੂੰ ਕਿਸੇ ਤਰ੍ਹਾਂ ਦੀ ਵੀ ਨਾ ਨਾਸ ਕਰੇਗਾ, ਹਿਲਾਵੇਗਾ, ਖਰਾਬ ਕਰੇਗਾ, ਬਦਲੇਗਾ, ਵਿਗਾੜੇਗਾ, ਹਾਨੀ ਪਹੁੰਚਾਵੇਗਾ, ਹਾਂਜੀ, ਜਿਹੜਾ ਵੀ ਕੋਈ ਇਸ ਨੂੰ ਨਾ ਕੋਈ ਛੇੜਖਾਨੀ ਕਰੇਗਾ, ਇਸ ਦੇ ਉੱਪਰ ਕੋਈ ਨਾਮ ਲਿਖੇਗਾ, ਇਸ ਦਾ ਕੋਈ ਨੁਕਸਾਨ ਕਰੇਗਾ, ਤਾਂ ਉਸ ਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ ਵੀ ਕੀਤਾ ਗਿਆ ਹੈ ਉੱਨੀ ਸੌ ਚੌਂਹਠ ਦੇ ਐਕਟ ਅਧੀਨ। ਤੁਸੀਂ ਵੇਖ ਸਕਦੇ ਹੋ ਉੱਨੀ ਸੌ ਚੌਂਹਠ। ਸਾਰੀਆਂ ਭਾਸ਼ਾਵਾਂ ਵਿੱਚ, ਪੰਜਾਬੀ, ਹਿੰਦੀ ਅਤੇ ਇੰਗਲਿਸ਼ ਵਿੱਚ, ਸਾਰੀਆਂ ਭਾਸ਼ਾ ਵਿੱਚ ਲਿਖਿਆ ਹੋਇਆ ਨੋਟਿਸ, ਸੂਚਨਾ ਇਸ ਜਗ੍ਹਾ 'ਤੇ ਵੀ ਕੋਈ ਹਾਨੀ ਨਾ ਪਹੁੰਚਾਵੋ, ਇਸ ਜਗ੍ਹਾ 'ਤੇ ਕੋਈ ਨੁਕਸਾਨ ਨਾ ਕਰੋ। ਅਤੇ ਆਪਾਂ ਉੱਪਰ ਪਹੁੰਚ ਕੇ ਵੀ ਦੇਖਦੇ ਹਾਂ। ਹਾਂਜੀ ਦੋਸਤੋ, ਇਹ ਸੀੜੀਆਂ ਨੇ, ਜਿਵੇਂ ਕਿ ਉੱਪਰ ਪਹੁੰਚ ਕੇ ਦੇਖਦੇ ਹਾਂ ਕਿਵੇਂ ਦਾ ਮਾਹੌਲ ਆ, ਕਿਸ ਤਰ੍ਹਾਂ ਦਾ। ਆਹ ਦੇਖੋ ਕਿਆ ਗੱਲਬਾਤ ਆ, ਬਹੁਤ ਸੋਹਣੀਆਂ ਸੀੜੀਆਂ ਨੇ, ਮਜ਼ਬੂਤ ਉਸ ਉਸ ਸਮੇਂ ਦੀਆਂ ਅੱਜ ਵੀ। ਅਤੇ ਇੱਕ ਸੀੜੀ ਇਸ ਤਰਫ ਨੂੰ ਮੁੜ ਜਾਂਦੀ ਆ, ਇੱਕ ਇਸ ਤਰਫ ਨੂੰ। ਆਪਾਂ ਦੇਖਦੇ ਹਾਂ। ਇਹ ਤਾਂ ਜਿਹੜਾ ਕਿ ਮੈਂ ਹਿਸਾਬ ਨਾਲ, ਮੇਰੇ ਹਿਸਾਬ ਨਾਲ, ਆਹ ਦੇਖੋ ਜੀ, ਕੋਈ ਸਮੇਂ 'ਤੇ ਇੱਥੇ ਪਹਿਰੇਦਾਰ ਖੜ੍ਹਦੇ ਹੋਣਗੇ। ਹਾਂਜੀ, ਬਹੁਤ ਦੂਰ ਦੂਰ ਤੱਕ ਨਿਗਾਹ ਜਾਂਦੀ ਹੈ ਇਸ ਜਗ੍ਹਾ ਤੋਂ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਡਿਜ਼ਾਈਨ ਆਲੇ ਦੁਆਲੇ ਦਾ ਬਣਿਆ ਹੋਇਆ, ਬਹੁਤ ਸੋਹਣਾ ਦ੍ਰਿਸ਼ ਆ। ਅਤੇ ਇਹ ਪੌੜੀਆਂ, ਆਪਾਂ ਹੁਣ ਦੂਸਰੇ ਤਰਫ ਜਾਵਾਂਗੇ। ਹਾਂਜੀ, ਆਪਣੇ ਨਾਲ ਜੁੜੇ ਰਹੋ ਵੀਡੀਓ ਦੇ ਵਿੱਚ। ਆਪਣੇ ਨਾਲ ਵੀਡੀਓ ਵਿੱਚ ਜੁੜੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਘੁੰਮ ਫਿਰ ਕੇ ਸਾਰੇ ਆਲੇ ਦੁਆਲੇ। ਅਤੇ ਇੱਕ ਇਸ ਤਰਫ ਨੂੰ ਪੌੜੀਆਂ ਮੁੜ ਜਾਂਦੀਆਂ ਨੇ, ਸੀੜੀਆਂ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀਆਂ ਸੀੜੀਆਂ ਨੇ, ਜੋ ਕਿ ਲਾਈਟ ਜਗਾ ਕੇ ਦਿਖਾ ਦਿੰਦੇ ਇਸ ਜਗ੍ਹਾ ਤੋਂ। ਹਾਂਜੀ, ਇਹ ਸਟੈਪ ਥੋੜ੍ਹਾ ਜਿਹਾ ਵੱਡਾ ਇਸ ਜਗ੍ਹਾ ਤੋਂ, ਇਹ ਥੋੜ੍ਹਾ ਜਿਹਾ ਉੱਚਾ ਹੈ, ਢਾਈ ਤਿੰਨ ਫੁੱਟ, ਦੇਖ ਸਕਦੇ ਹੋ। ਹਾਂਜੀ, ਉੱਪਰ ਦਾ ਦ੍ਰਿਸ਼। ਹਾਂਜੀ, ਆਹ ਦੇਖੋ ਕਿਆ ਗੱਲਬਾਤ ਆ। ਆਹ ਦੇਖੋ ਜੀ, ਤੇ ਉੱਪਰ ਵੀ ਸੀੜੀਆਂ ਜਾਂਦੀਆਂ ਨੇ ਇਸ ਤੋਂ ਅੱਗੇ।
ਹਾਂਜੀ, ਉੱਪਰ ਪਹੁੰਚ ਕੇ ਦੇਖਦੇ ਹਾਂ ਸੀੜੀਆਂ ਚੜ੍ਹ ਕੇ ਉੱਪਰ ਕਿਵੇਂ ਆ ਉੱਪਰ ਦੀ ਲੋਕੇਸ਼ਨ। ਕਾਫੀ ਉਚਾਈ ਤੇ ਪਹੁੰਚਦੀਆਂ ਨੇ ਸੀੜੀਆਂ, ਪੂਰਾ ਮਜ਼ਬੂਤ ਅੱਜ ਵੀ ਹੈ ਨਾ, ਤੁਸੀਂ ਵੇਖ ਸਕਦੇ ਹੋ। ਅਸੀਂ ਹੁਣ ਕਾਫੀ ਉੱਚੇ ਪਹੁੰਚ ਗਏ ਹਾਂ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਜੋ ਕਿ ਗੁੰਮਟ ਇਹ ਕਾਫੀ ਦੂਰੋਂ ਦਿਖਦਾ ਏ। ਹਾਂਜੀ, ਇਹ ਜਿਹੜਾ ਕਿ ਗੁੰਮਟ ਆ ਨਾ, ਕਾਫੀ ਦੂਰ ਤੋਂ ਦਿਖ ਜਾਂਦਾ ਇਹ, ਦੂਰੋਂ ਨਿਗਾਹ। ਤੇ ਹੋਰ ਇਸ ਤਰਫ ਤੋਂ ਵੀ ਸੀੜੀਆਂ ਨੇ ਤੇ ਛੱਤ ਦੇ ਉੱਪਰ ਉੱਪਰ ਆਪਾਂ ਪਹੁੰਚ ਗਏ ਸਿਰੇ ਤੇ। ਬਹੁਤ ਸੋਹਣਾ ਦ੍ਰਿਸ਼ ਆ, ਮਨ ਨੂੰ ਮੋਹਣ ਵਾਲਾ, ਦਿਲ ਖਿੱਚਵਾਂ ਦ੍ਰਿਸ਼ ਆ, ਤੁਸੀਂ ਵੇਖ ਸਕਦੇ ਹੋ। ਜਿਵੇਂ ਕਿ ਦੇਖ ਸਕਦੇ ਹੋ ਇਹ ਪਹਿਲਾਂ ਦੇ ਉਸ ਸਮੇਂ ਦੇ ਵਿੱਚ ਖੜਨੇ ਦਾ ਇਸ ਜਗ੍ਹਾ ਤੇ ਜਿਹੜੇ ਕਿ ਪਹਿਰੇਦਾਰ ਹੋਣੇ ਆ, ਇਸ ਜਗ੍ਹਾ ਤੇ ਨਾ ਖੜ੍ਹ ਕੇ ਡਿਊਟੀ ਕਰਦੇ ਹੋਣਗੇ ਦੂਰ ਤੱਕ। ਤੇ ਤੋਤੇ ਵਗੈਰਾ ਬਹੁਤ ਨੇ ਇਸ ਜਗ੍ਹਾ ਤੇ, ਆ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਅੱਜ ਵੀ ਪੂਰਾ ਮਜ਼ਬੂਤ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਐਨ ਫਰਸ਼ ਵਗੈਰਾ, ਕਿਉਂਕਿ ਜਿਹੜੀਆਂ ਕੰਧਾਂ ਨੇ ਬਹੁਤ ਜ਼ਿਆਦਾ ਚੌੜੀਆਂ ਨੇ। ਇਹ ਆਲੇ ਦੁਆਲੇ ਨੇ ਬਣੇ ਹੋਏ ਜਿਹੜੇ ਇਹ ਖੜਨੇ ਦੇ ਲਈ ਉਹਨਾਂ ਸਮਿਆਂ ਦੇ ਦੇ ਵਿੱਚ ਦੇ। ਇਹ ਦੇਖ ਸਕਦੇ ਹੋ ਜਿਹੜੀਆਂ ਪੁਰਾਣੀਆਂ ਇੱਟਾਂ ਨੇ, ਸਰਹੱਦੀ ਇੱਟਾਂ ਦਾ ਬਣਿਆ ਹੋਇਆ ਚੂਨਾ ਮਿੱਟੀ ਦੇ ਵਿੱਚ, ਅੱਜ ਤੋਂ ਪੰਜ ਛੇ ਸੌ ਸਾਲ ਪੁਰਾਣਾ ਦੱਸਿਆ ਜਾ ਰਿਹਾ ਇਸ ਦਾ ਇਤਿਹਾਸ ਆ, ਮਿਲੀ ਜਾਣਕਾਰੀ ਮੁਤਾਬਕ। ਤੇ ਚਾਰੋਂ ਤਰਫ ਤੁਸੀਂ ਵੇਖ ਸਕਦੇ ਹੋ ਇਹ ਗੁੰਮਟ ਬਣੇ ਹੋਏ ਨੇ ਤੇ ਇਹ ਇਹਨਾਂ ਦੇ ਉੱਪਰ ਨੂੰ ਸੀੜੀਆਂ ਚੜ੍ਹਦੀਆਂ ਨੇ। ਆਹ ਦੇਖੋ ਜੀ, ਆਪਾਂ ਵੀਡੀਓ ਨਜ਼ਦੀਕ ਕਰਕੇ ਦਿਖਾਵਾਂਗੇ, ਜ਼ੂਮ ਕਰਕੇ ਦਿਖਾ ਦਾਂਗੇ ਤੁਹਾਨੂੰ। ਆਹ ਦੇਖੋ, ਤੇ ਆਪਾਂ ਦੇਖਦੇ ਹਾਂ ਇਸ ਜਗ੍ਹਾ ਤੇ ਕੀ ਬਣਿਆ ਹੋਇਆ। ਹਾਂਜੀ, ਆਹ ਜਿਹੜਾ ਗੁੰਮਟ ਬਣਿਆ ਹੋਇਆ ਨਾ, ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਕੋਸ਼ਿਸ਼ ਕਰਦੇ ਹਾਂ ਅੱਗੇ ਦਿਖਾਣੇ ਦੀ ਤੁਹਾਨੂੰ। ਇਹ ਮਾਲਕ ਤੋਂ ਹੀ ਆ। ਇਹ ਦੇਖੋ ਜੀ, ਜਿਹੜਾ ਕਿ ਗੁੰਮਟ ਬਣਿਆ ਹੋਇਆ ਕਾਫੀ ਇਸ ਦੇ ਉੱਪਰ, ਇਹ ਉੱਪਰ ਕਾਫੀ ਵੱਡਾ ਹੈ, ਖੁੱਲ੍ਹਾ ਡੁੱਲਾ, ਤੇ ਆਹ ਜਿਹੜੀ ਗੁੰਮਟ ਦੀ ਆਲੇ ਦੁਆਲੇ ਤੋਂ ਸਪੋਰਟ ਕੀਤੀ ਗਈ ਹੈ ਪੂਰੀ ਤਰ੍ਹਾਂ। ਤੇ ਹੁਣ ਆਪਾਂ ਨਿਕਲ ਜਾਂਦੇ ਹਾਂ ਬਾਹਰ ਇਸ ਤੋਂ। ਤੁਸੀਂ ਵੇਖਿਆ ਏ ਅੱਗੇ ਤਾਂ ਇਹ ਗੁੰਮਟ ਇਸੇ ਤਰ੍ਹਾਂ ਵਿੱਚ ਬਣਿਆ ਹੋਇਆ ਤੇ ਉੱਪਰ ਉੱਪਰ ਵੀ ਇਸ ਤੋਂ ਉੱਪਰ ਗੁੰਮਟ ਬਣਿਆ ਹੋਇਆ ਖੁੱਲ੍ਹਾ ਛੱਡ ਕੇ। ਕਾਫੀ ਮਜ਼ਬੂਤੀ ਹੈ। ਬਹੁਤ ਸੋਹਣਾ ਦ੍ਰਿਸ਼ ਹੈ ਇਸ ਦਾ। ਮੈਂ ਬਹੁਤ ਵਾਰ ਸੋਚਿਆ ਮੈਂ ਕਿਉਂ ਨਾ ਇਸ ਨੂੰ ਵੀ ਫਿਲਮਾਇਆ ਜਾਵੇ, ਆਪਣੇ ਚੈਨਲ ਦੇ ਜ਼ਰੀਏ ਦਰਸ਼ਕਾਂ ਨੂੰ ਦਿਖਾਇਆ ਜਾਵੇ। ਇਹ ਮੁਗਲਾਂ ਦੇ ਸਮੇਂ ਦਾ ਬਣਿਆ ਹੋਇਆ, ਇਹ ਜੋ ਤੁਹਾਨੂੰ ਦਿਖਾ ਰਿਹਾ ਨਾ ਮੈਂ ਵੀਡੀਓ ਵਿੱਚ, ਇਹ ਮੁਗਲਾਂ ਦੇ ਸਮੇਂ ਦਾ ਬਣਿਆ ਹੋਇਆ ਤੁਸੀਂ ਅੱਜ ਵੇਖ ਰਹੇ ਹੋ ਵੀਡੀਓ ਦੇ ਵਿੱਚ। ਇਹ ਜਿਹੜਾ ਕਿ ਕਾਫੀ ਪੁਰਾਣਾ ਇਤਿਹਾਸ ਹੈ ਇਸ ਦਾ। ਤੇ ਇਸ ਤਰਫ ਤੋਂ ਵੀ ਸੀੜੀਆਂ ਉਤਰਦੀਆਂ ਨੇ, ਤੁਸੀਂ ਵੇਖ ਸਕਦੇ ਹੋ। ਆਪਾਂ ਪਹਿਲਾਂ ਉਹ ਸੀੜੀਆਂ ਨੂੰ ਆਏ ਸੀਗੇ ਉੱਪਰ, ਤੇ ਆਪਾਂ ਹੁਣ ਦੇਖਦੇ ਹਾਂ ਇਹਨਾਂ ਸੀੜੀਆਂ ਨੂੰ ਉਤਰ ਕੇ ਵੀ ਕਿਵੇਂ ਦੀਆਂ ਨੇ ਸੀੜੀਆਂ। ਤੇ ਕਾਫੀ ਵੱਡਾ ਇਹ ਤੁਸੀਂ ਵੇਖ ਸਕਦੇ ਹੋ, ਉੱਪਰੋਂ ਵੀ ਛੱਤ, ਤੇ ਇਸ ਤਰਫ ਨਹੀਂ ਬਣਿਆ ਹੋਇਆ ਗੁੰਮਟ, ਇਸ ਜਗ੍ਹਾ ਤੇ ਵੀ ਬਣਿਆ ਹੋਣਾ ਪਹਿਲਾਂ, ਗਿਰ ਗਿਆ ਹੋਣਾ, ਜਾਣੀ ਕਿ ਜਿਸ ਤਰ੍ਹਾਂ ਉਹ ਬਣੇ ਹੋਏ ਨੇ ਆਲੇ ਦੁਆਲੇ ਤਿੰਨ ਬਣੇ ਹੋਏ ਨੇ, ਵੀਡੀਓ ਵਿੱਚ ਤੁਹਾਨੂੰ ਮੈਂ ਦਿਖਾਏ ਨੇ। ਆਹ ਦੇਖ ਸਕਦੇ ਹੋ ਕਾਫੀ ਵੱਡਾ, ਕਾਫੀ ਉੱਚਾ। ਹਾਂਜੀ, ਫਿਰ ਆਪਾਂ ਹੁਣ ਨੀਚੇ ਜਾਂਦੇ ਹਾਂ, ਨੀਚੇ ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ। ਆਪਣੇ ਨਾਲ ਵੀਡੀਓ ਵਿੱਚ ਜੁੜੇ ਰਹੋ ਤੁਸੀਂ ਦਰਸ਼ਕ ਵੀਰੋ, ਭੈਣ ਤੇ ਭਰਾਵੋ। ਅੱਜ ਤੁਹਾਨੂੰ ਬਹੁਤ ਖਾਸ ਵਧੀਆ ਚੀਜ਼ ਦਿਖਾ ਰਿਹਾ ਇਹ। ਇਹ ਸਰਹੰਦ ਸ਼ਹਿਰ ਤਲਿਆਣੀਆਂ ਸ਼ਹਿਰ ਦੇ ਨਜ਼ਦੀਕ ਬਣਿਆ ਹੋਇਆ। ਤਲਿਆਣੀਆਂ ਸ਼ਹਿਰ ਪਿੰਡ ਤੋਂ ਨਾ ਸਿੱਧੀ ਸੜਕ ਜਾਂਦੀ ਹੈ ਇਸ ਜਗ੍ਹਾ ਤੇ। ਤੇ ਆਪਾਂ ਲਾਈਟ ਜਗਾ ਲੈਂਦੇ ਹਾਂ। ਹਾਂਜੀ, ਕਿਉਂਕਿ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਇਸ ਜਗ੍ਹਾ ਤੇ, ਹਨੇਰਾ ਏ ਕਾਫੀ ਜ਼ਿਆਦਾ। ਹੁਣ ਆਪਾਂ ਪੌੜੀਆਂ ਉਤਰ ਕੇ ਨੀਚੇ ਜਾਂਦੇ ਹਾਂ ਜੀ।
ਹਾਂਜੀ, ਪੌੜੀਆਂ ਉੱਤਰ ਕੇ ਨੀਚੇ ਜਾ ਰਹੇ ਹਾਂ। ਆਹ ਦੇਖ ਸਕਦੇ ਹੋ, ਕਾਫੀ ਬਹੁਤ ਸੋਹਣੇ ਖੂਬਸੂਰਤ ਡਿਜ਼ਾਈਨ ਇਸ ਦਾ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹ ਬਾਹਰ ਖੜ੍ਹ ਕੇ ਦੇਖਣ ਨੂੰ ਬਾਹਰ ਦਾ ਦ੍ਰਿਸ਼ ਇਸ ਜਗ੍ਹਾ ਤੋਂ ਦੇਖੋ, ਇਹ ਬਹੁਤ ਵਧੀਆ ਡਿਜ਼ਾਈਨ ਆ। ਅੱਜ ਤੋਂ ਘੱਟੋ ਘੱਟ ਪੰਜ ਛੇ ਸੌ ਸਾਲ ਪੁਰਾਣਾ। ਪਿਛਲੇ ਸਮੇਂ ਦੇ ਵਿੱਚ ਜੇ ਪਹੁੰਚਦੇ ਆ ਨਾ, ਦੇਖੋ ਕਿੰਨੀ ਕਲਾਕ੍ਰਿਤੀ ਬਣੀ ਹੋਈ ਹੈ ਇਸ ਜਗ੍ਹਾ 'ਤੇ, ਕਿੰਨੇ ਕਮਰੇ ਬਣੇ ਹੋਏ ਨੇ ਤੇ ਕਾਫੀ ਉਚਾਈ 'ਤੇ। ਆਹ ਦੇਖ ਸਕਦੇ ਹੋ, ਜੋ ਕਿ ਤੁਸੀਂ ਤੁਹਾਨੂੰ ਦਿਖਾਇਆ ਮੈਂ ਗੁੰਮਤ। ਹਾਂਜੀ, ਆਪਣੇ ਚੈਨਲ 'ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਵੀਡੀਓ 'ਤੇ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ। ਆਹ ਦੇਖੋ, ਕਾਫੀ ਸੀੜੀਆਂ ਆਲੇ ਦੁਆਲੇ ਨੂੰ ਚੜ੍ਹਦੀਆਂ ਨੇ, ਉਤਰਦੀਆਂ ਨੇ, ਕਾਫੀ ਕਮਰੇ ਨੇ। ਇਸ ਤਰਫ ਵੀ ਇਸੇ ਤਰ੍ਹਾਂ। ਆਹ ਦੇਖੋ, ਇਸ ਦੀ ਪ੍ਰਸ਼ਾਸਨ ਨੇ ਬਹੁਤ ਵਧੀਆ ਸੰਭਾਲ ਕੀਤੀ ਹੋਈ ਹੈ, ਰੱਖੀ ਹੋਈ ਹੈ ਸੰਭਾਲ। ਇਸੇ ਤਰ੍ਹਾਂ ਹੋਰ ਇਮਾਰਤਾਂ ਦਾ ਵੀ ਸਰਕਾਰ ਪ੍ਰਸ਼ਾਸਨ ਸੰਭਾਲ ਰੱਖੇ, ਪੁਰਾਤਨ ਵਿਭਾਗ। ਚੰਗੀਆਂ ਗੱਲਾਂ ਨੇ, ਤਾਂ ਜੋ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਦੇਖ ਸਕਣ, ਸਾਡੇ ਇਤਿਹਾਸ ਬਾਰੇ ਜਾਣਕਾਰੀ ਉਹਨਾਂ ਨੂੰ ਮਿਲੇ। ਅਤੇ ਆਪਾਂ ਹੁਣ ਉਤਰੇ ਹਾਂ ਜੀ ਹੇਠਾਂ ਸੀੜੀਆਂ। ਹਾਂਜੀ, ਆਹ ਦੇਖੋ, ਕਾਫੀ ਕਮਰੇ ਬਣੇ ਹੋਏ ਨੇ ਆਲੇ ਦੁਆਲੇ ਇਸ ਦੇ ਅਤੇ ਛੋਟੀਆਂ ਛੋਟੀਆਂ ਗਲੈਰੀਆਂ ਵੀ ਘੁੰਮਦੀਆਂ ਨੇ ਇਸ ਜਗ੍ਹਾ 'ਤੇ। ਆਹ ਦੇਖੋ ਜੀ, ਕਿੰਨੀ ਸੋਹਣੀ ਡੈਕੋਰੇਸ਼ਨ ਹੈ ਇਸ ਦੀ, ਬਹੁਤ ਸੋਹਣੀ ਲੁੱਕ ਆ, ਕਾਫੀ ਉਚਾਈ 'ਤੇ। ਹਾਂਜੀ, ਇਸ ਜਗ੍ਹਾ 'ਤੇ ਕੋਈ ਪੀਰ ਬਾਬੇ ਦੀ ਵੀ ਜਗ੍ਹਾ ਹੈ, ਮਸੀਤ ਹੈ, ਜਿਵੇਂ ਕਿ ਦਰਗਾਹ ਕਹਿ ਸਕਦੇ ਹਾਂ।
ਹਾਂਜੀ, ਆਪਾਂ ਅੱਗੇ ਜੋੜੇ ਨਹੀਂ ਪਾ ਸਕਦੇ, ਜਾ ਸਕਦੇ ਜੋੜੇ ਪਾ ਕੇ, ਕਿਉਂਕਿ ਆਹ ਦੇਖੋ ਕਰੋ, ਜਿਹੜੇ ਮੁਸਲਮਾਨ ਭਰਾ ਨੇ, ਵੀਰ ਨੇ, ਉਹ ਦਰਸ਼ਨ ਕਰ ਸਕਦੇ ਨੇ ਇਸ ਜਗ੍ਹਾ 'ਤੇ ਆ ਕੇ, ਨਮਾਜ਼ ਅਦਾ ਕਰ ਸਕਦੇ ਨੇ। ਹਾਂਜੀ ਹਾਂਜੀ ਪੰਜ ਮਸੀਤਾਂ ਨੇ, ਜਿਵੇਂ ਕਿ ਦੱਸਿਆ ਜਾਂਦਾ, ਕਹਿੰਦੇ ਇਸ ਜਗ੍ਹਾ 'ਤੇ ਗੁਰੂ ਚੇਲੇ ਦਾ ਇਤਿਹਾਸ ਆ। ਇਹ ਕਹਿੰਦੇ ਗੁਰੂ ਨੇ ਜਗ੍ਹਾ ਬਣਾਈ ਸੀਗੀ। ਦੂਸਰੀ ਤਰਫ ਹੈਗਾ ਜੀ ਚੇਲੇ ਦੀ ਜਗ੍ਹਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਵੀਡੀਓ ਵਿੱਚ। ਹਾਂਜੀ, ਕਰੋ ਜੀ ਦਰਸ਼ਨ ਇਸ ਜਗ੍ਹਾ ਦੇ। ਹਾਂਜੀ, ਤੁਹਾਨੂੰ ਦਰਸ਼ਨ ਦਰਸ਼ਨ ਕਰਾਏ ਨੇ ਇਸ ਜਗ੍ਹਾ ਦੇ ਮੈਂ ਆਪਣੇ ਚੈਨਲ ਦੇ ਜ਼ਰੀਏ। ਆਹ ਦੇਖੋ ਜੀ, ਕਾਫੀ ਸੋਹਣੀ ਲੁੱਕ ਆ, ਬਹੁਤ ਸੋਹਣਾ ਦ੍ਰਿਸ਼ ਬਣਿਆ ਹੋਇਆ, ਬਹੁਤ ਸੋਹਣਾ ਜਿਹੜਾ ਇਸ ਦਾ ਡਿਜ਼ਾਈਨ ਆ, ਬਹੁਤ ਸੋਹਣਾ ਬਣਿਆ ਹੋਇਆ, ਬਾ ਕਮਾਲ ਹੈ। ਕਾਫੀ ਕੰਧਾਂ ਚੌੜੀਆਂ ਨੇ ਬਣੀਆਂ ਹੋਈਆਂ, ਦੇਖ ਸਕਦੇ ਹੋ। ਇਹ ਕੰਧ ਆ ਜਿਹੜੀ ਕਿ ਘੱਟੋ ਘੱਟ ਸੱਤ ਅੱਠ ਫੁੱਟ ਚੌੜੀ ਹੈ, ਇਹ ਕਾਫੀ ਚੌੜੀ ਹੈ, ਤੁਸੀਂ ਵੇਖ ਸਕਦੇ ਹੋ। ਕੰਧ ਇਹ ਬਹੁਤ ਮਜ਼ਬੂਤ ਹੈ ਇਹ। ਤੇ ਫਰਸ਼ ਵੀ ਪਹਿਲਾਂ ਸਮੇਂ ਦੇ ਲੱਗੇ ਹੋਏ ਨੇ। ਹਾਂਜੀ, ਬਹੁਤ ਸੋਹਣਾ। ਤੇ ਇਸ ਜਗ੍ਹਾ ਤੇ ਨਾ ਪੈਰ ਪੂਰ ਧੋਣੇ ਨੂੰ ਪਾਣੀ ਵਗੈਰਾ, ਜਿਹੜੇ ਮੱਥਾ ਟੇਕਣ ਆਉਂਦੇ ਨੇ ਇਸ ਜਗ੍ਹਾ ਤੇ। ਤੇ ਨਲਕਾ ਵੀ ਲੱਗਿਆ ਹੋਇਆ ਏ। ਇਸ ਜਗ੍ਹਾ ਤੇ ਪਹਿਲਾਂ ਇਤਿਹਾਸ ਲਿਖਿਆ ਹੋਇਆ ਸੀਗਾ, ਹੁਣ ਮਿਟ ਮਿਟ ਗਿਆ ਏ, ਜਿਵੇਂ ਕਿ ਜਰ ਲੱਗ ਚੁੱਕੀ ਹੈ, ਰੰਗ ਮਿਟ ਚੁੱਕਿਆ ਹੈ, ਅੱਖਰ ਵੀ ਮਿਟ ਚੁੱਕੇ ਨੇ। ਇਸ ਜਗ੍ਹਾ ਤੇ ਪਹਿਲਾਂ ਇਤਿਹਾਸ ਲਿਖਿਆ ਹੋਇਆ ਹੋਣਾ ਇਸ ਜਗ੍ਹਾ ਦਾ। ਉਹ ਦੁਬਾਰਾ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ ਕਿ ਉਸ ਨੂੰ ਇਸ ਜਗ੍ਹਾ 'ਤੇ ਇਤਿਹਾਸ ਲਿਖਿਆ ਜਾਵੇ, ਤਾਂ ਜੋ ਕਿ ਜਿਹੜੇ ਪਰਯਟਕ ਨੇ ਆਉਣੇ, ਦੇਖਣ ਵਾਲੇ ਆਉਂਦੇ ਨੇ, ਉਹਨਾਂ ਨੂੰ ਇਤਿਹਾਸ ਬਾਰੇ, ਇਸ ਬਾਰੇ ਜਾਣਕਾਰੀ ਪੂਰੀ ਹੋ ਸਕੇ ਆਪਣੇ ਚੈਨਲ ਦੇ ਜ਼ਰੀਏ। ਜੇਕਰ ਵੀਡੀਓ ਸਾਡੀ ਪ੍ਰਸ਼ਾਸਨ ਤੱਕ ਪਹੁੰਚਦੀ ਆ ਤਾਂ ਨਾ ਇਸ ਉੱਤੇ ਇਤਿਹਾਸ ਲਿਖਿਆ ਜਾਵੇ ਇਸ ਬੋਰਡ 'ਤੇ, ਤਾਂ ਜੋ ਕਿ ਜਿਹੜੇ ਪਰਯਟਕ ਨੇ ਆਉਂਦੇ ਨੇ, ਦੇਖਦੇ ਨੇ, ਦੂਰੋਂ ਪਹੁੰਚਦੇ ਨੇ, ਉਹਨੂੰ ਇਸ ਜਗ੍ਹਾ 'ਤੇ ਇਤਿਹਾਸ ਬਾਰੇ ਜਾਣਕਾਰੀ ਹੋ ਸਕੇ। ਹਾਂਜੀ, ਤੇ ਆਪਾਂ ਹੁਣ ਉਸ ਤਰਫ ਅੱਗੇ ਪਹੁੰਚਾਂਗੇ ਜਿਹੜਾ ਉਹ ਸਾਹਮਣੇ ਆ, ਤੁਸੀਂ ਵੇਖ ਸਕਦੇ ਹੋ। ਉਹ ਕਹਿੰਦੇ ਨੇ ਵੀ ਚੇਲੇ ਦਾ ਬਣਾਇਆ ਹੋਇਆ ਤੇ ਇਹ ਗੁਰੂ ਦਾ ਬਣਾਇਆ ਹੋਇਆ। ਬਾਕੀ ਆਪਾਂ ਹੋਰ ਕੋਈ ਜਾਣਕਾਰੀ ਮਿਲੇਗੀ ਤੁਹਾਨੂੰ ਆਪਾਂ ਆਪਣੇ ਵੀਡੀਓ ਦੇ ਜ਼ਰੀਏ ਸ਼ੇਅਰ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਕਰ ਦਿਓ ਸ਼ੇਅਰ। ਹਾਂਜੀ ਦੋਸਤੋ, ਜੇਕਰ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ। ਸਬਸਕ੍ਰਾਈਬ ਕਰਨੇ ਦਾ ਇਹ ਫਾਇਦਾ, ਜਿਹੜੀਆਂ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ, ਚੰਗੀਆਂ ਲੱਗਦੀਆਂ ਨੇ, ਤਾਂ ਵੀਡੀਓ ਨੂੰ ਨਾ ਲਾਇਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਅੱਜ ਦੀ ਮੇਰੀ।
ਤੇ ਆਪਾਂ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਜੋ ਕਿ ਇਹ ਵੀਡੀਓ ਜਿਹੜੇ ਹਰ ਭੈਣ ਭਰਾ ਤੱਕ ਪਹੁੰਚ ਸਕੇ ਤੇ ਬੱਚਿਆਂ ਬੱਚਿਆਂ ਤੱਕ, ਜਿਹੜੇ ਜਿਹੜੇ ਬੱਚੇ ਸਾਡੇ ਨਾ ਅਣਜਾਣ ਨੇ ਇਸ ਤੋਂ, ਉਹਨਾਂ ਨੂੰ ਪਤਾ ਲੱਗ ਸਕੇ ਇਸ ਬਾਰੇ। ਇਹ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੱਤੀ ਆ। ਇਹ ਜਿਹੜੀ ਲੋਕੇਸ਼ਨ ਆ ਇਸ ਜਗ੍ਹਾ ਦੀ, ਇਹ ਸਰਹੰਦ ਤੋਂ ਥੋੜ੍ਹੀ ਦੂਰੀ ਤੇ ਆ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਮੈਂ ਤੁਹਾਨੂੰ ਨਜ਼ਦੀਕ ਕਰਕੇ ਦਿਖਾਨਾ, ਜ਼ੂਮ ਕਰਕੇ ਦਿਖਾ ਦੇਣਾ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਇਸ ਤੋਂ ਦੇਖੋ ਜੀ ਸਾਹਮਣੇ ਦਿਖ ਰਿਹਾ ਏ। ਇਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬਿਲਕੁਲ ਨਜ਼ਦੀਕ ਆ, ਟੋਡਰ ਮੱਲ ਦੀਵਾਨ ਹਵੇਲੀ ਤੋਂ ਨਜ਼ਦੀਕ ਪੈ ਜਾਂਦਾ ਜੀ ਇਹ, ਜੋ ਕਿ ਟੋਡਰ ਮੱਲ ਦੀਵਾਨ ਹਵੇਲੀ ਹੈ, ਜੋ ਕਿ ਆਹ ਦਿਖਾਨਾ ਤੁਹਾਨੂੰ ਉਹ ਵੀ ਮੈਂ ਆਪਣੀ ਵੀਡੀਓ ਦੇ ਜ਼ਰੀਏ, ਚੈਨਲ ਦੇ ਜ਼ਰੀਏ। ਹਾਂਜੀ, ਜਿਹੜਾ ਕਿ ਟੋਡਰ ਮੱਲ ਦੀਵਾਨ ਹਵੇਲੀ ਆ, ਉਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਟੋਡਰ ਮੱਲ ਦੀਵਾਨ ਹਵੇਲੀ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਸਾਹਮਣੇ ਵੇਖ ਰਹੇ ਹੋ। ਤੇ ਇੱਥੇ ਕਾਫੀ ਬਣੇ ਹੋਏ ਨੇ ਬਹੁਤ ਸੋਹਣੇ, ਦੇਖਣ ਨੂੰ ਇਤਿਹਾਸ ਮਿਲਦਾ ਏ, ਇਤਿਹਾਸਕ ਚੀਜ਼ਾਂ ਨੇ ਦੇਖਣ ਵਾਲੀਆਂ ਇਹ। ਆਓ ਤੇ ਤੁਸੀਂ ਜ਼ਰੂਰ ਦੇਖੋ ਇਹਨਾਂ ਨੂੰ, ਜਿਹੜੇ ਭੈਣ ਭਰਾ ਇਸ ਚੀਜ਼ਾਂ ਤੋਂ ਅਧੂਰੇ ਨੇ। ਬਾਕੀ ਆਪਾਂ ਹੋਰ ਦੂਸਰੇ ਤੇ ਵੀ ਪਹੁੰਚਦਾ, ਉੱਥੇ ਜਾ ਕੇ ਵੀ ਵੀਡੀਓ ਫਿਲਮਾਉਣ ਫਿਲਮਾਉਂਦੇ ਹਾਂ ਜੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਹਾਂਜੀ ਦੋਸਤੋ, ਹਾਂਜੀ ਦੋਸਤੋ, ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਬੱਚੇ ਬੱਚੇ ਕੋਲ ਇਸ ਜਗ੍ਹਾ ਦੀ ਜਾਣਕਾਰੀ ਪਹੁੰਚ ਸਕੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਪਾਂ ਅਗਲੀ ਵੀਡੀਓ ਤੱਕ ਮੇਰੇ ਨਾਲ ਜੁੜੇ ਰਹੋ ਜੀ ਤੁਸੀਂ।